ਇੱਕ ਮਹੀਨਾ ਸਾਡੇ ਬੰਦੀ ਆਉਂਦੀ ਨਹਿਰ 'ਚ, ਉਦੋਂ ਨਿਰਾ ਹੀ ਗੰਦਾ ਪਾਣੀ ਆਉਂਦਾ ਸੀ।
ਹੂੰ
ਪਿਛਲੇ ਲਗਭਗ ਦਸ ਸਾਲਾਂ ਤੋਂ ਜਿਹੜਾ ਇੱਥੇ ਪਾਣੀ ਆ ਰਿਹਾ, ਬਹੁਤ ਜ਼ਿਆਦਾ ਖਰਾਬ ਆ ਰਿਹਾ। ਜਿਹੜੇ ਪੰਜਾਬ ਦੇ ਵੀਰ ਹੈ, ਉਹ ਵੀ ਇਸ ਅੰਦੋਲਨ ਕਰ ਰਹੇ ਸੀਗੇ ਤੇ ਉਸੇ ਟਾਈਮ ਅਸੀਂ ਵੀ ਦਰਿਆ ਤੇ ਜਾ ਕੇ ਆ ਕੇ ਵੀਡੀਓਜ਼ ਬਣਾ ਕੇ ਤੇ ਲੋਕਾਂ ਨੂੰ ਦੱਸਿਆ ਵੀ ਆਪਾਂ ਆਹ ਚੀਜ਼ ਪੀ ਰਹੇ ਹਾਂ, ਜਿੱਥੇ ਆਪਾਂ ਖੜ੍ਹ ਕੇ ਦਸ ਮਿੰਟ ਸਾਹ ਵੀ ਨਹੀਂ ਲੈ ਸਕਦੇ, ਆਪਣਾ ਉਹ ਪਾਣੀ ਪੀ ਰਹੇ ਹਾਂ।
ਹੂੰ। ਹੂੰ। ਹੂੰ
ਕਿਉਂਕਿ ਹਰੀਕੇ ਪੱਤਨ ਤੋਂ ਬੰਦਾ ਜਿਹੜਾ ਪਾਣੀ ਪੀਂਦਾ ਹੈ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਰਾਜਸਥਾਨ ਦਾ, ਉਹ ਜ਼ਹਿਰ ਪੀ ਰਿਹਾ, ਉਹ ਕੈਂਸਰ ਪੀ ਰਿਹਾ।
ਹੂੰ ਹੂੰ
ਤੀਹ ਪੈਂਤੀ ਕਿਲੋਮੀਟਰ ਦਾ ਇੱਕ ਮਾਰਚ ਹੈ, ਅਸੀਂ ਉਸ ਮਾਰਚ 'ਚ ਸ਼ਾਮਲ ਹੋਵਾਂਗੇ।
ਹੂੰ ਹੂੰ।
ਇਹ ਮਾਰਚ 'ਚ ਸ਼ਾਮਲ ਹੋਣ ਦਾ ਸਾਡਾ ਮਤਲਬ ਇਹੀ ਹੈ ਵੀ ਅਸੀਂ ਪੰਜਾਬ ਤੇ ਰਾਜਸਥਾਨ ਦੇ ਲੋਕ ਲੜ ਕੇ ਇਸ ਲੜਾਈ ਨੂੰ ਇਕੱਠੇ ਹੋ ਕੇ ਲੜੀਏ।
ਇੱਕ ਪਾਸੇ ਬੁੱਢੇ ਨਾਲੇ ਦੇ ਗੰਦੇ ਪਾਣੀ ਦਾ ਰੌਲਾ ਪੰਜਾਬ ਦੇ ਵਿੱਚ ਵੀ ਪੈ ਰਿਹਾ ਤੇ ਦੂਜੇ ਪਾਸੇ ਹੁਣ ਰਾਜਸਥਾਨ ਦੇ ਕਿਸਾਨਾਂ ਵੱਲੋਂ ਵੀ ਇਸ ਗੰਦੇ ਪਾਣੀ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ। ਸਾਡੇ ਨਾਲ ਰਾਜਸਥਾਨ ਤੋਂ ਕਿਸਾਨ ਆਰਮੀ ਦੇ ਆਗੂ ਮਨਿੰਦਰ ਸਿੰਘ ਮਾਨ ਹੈ, ਉਹਨਾਂ ਤੋਂ ਜਾਣਦੇ ਹਾਂ ਕਿ ਉਹਨਾਂ ਵੱਲੋਂ ਕਿਹੜਾ ਅੰਦੋਲਨ ਹੈ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਉਹਨੂੰ ਲੈ ਕੇ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ। ਸਾਡੇ ਨਾਲ ਮਨਿੰਦਰ ਸਿੰਘ ਮਾਨ, ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ। ਹਾਂਜੀ ਬਾਈ ਜੀ, ਸਵਾਗਤ ਹੈ ਬਹੁਤ ਬਹੁਤ।
ਤੁਹਾਡਾ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਹੈ ਤੇ ਸਾਰੇ ਹੀ ਵੇਖਣ ਵਾਲੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਜਿਹੜਾ ਅੰਦੋਲਨ ਤੁਸੀਂ ਜ਼ਹਿਰ ਮੁਕਤ ਅੰਦੋਲਨ ਹੈ ਜਿਹੜਾ ਸ਼ੁਰੂ ਕੀਤਾ ਹੈਗਾ, ਹੈ ਕੀ ਤੇ ਉਹਦੀ ਜਿਹੜੀ ਪੰਜਾਬ ਨਾਲ ਜਿਹੜਾ ਰਲੇਵਾਂ ਉਸ ਗੱਲ ਦਾ, ਉਹ ਕਿਵੇਂ ਰਲਦੀ ਹੈ ਗੱਲ?
ਦੇਖੋ ਵੀਰ ਜੀ, ਪਿਛਲੇ ਲਗਭਗ ਦਸ ਸਾਲਾਂ ਤੋਂ ਜਿਹੜਾ ਇੱਥੇ ਪਾਣੀ ਆ ਰਿਹਾ, ਬਹੁਤ ਜ਼ਿਆਦਾ ਖਰਾਬ ਆ ਰਿਹਾ। ਇਹ ਪਤਾ ਉਦੋਂ ਲੱਗਦਾ ਸੀ ਜਦੋਂ ਨਹਿਰ 'ਚ ਬੰਦੀ ਆਉਂਦੀ ਹੈ ਨਾ, ਇੱਕ ਮਹੀਨਾ ਸਾਡੇ ਬੰਦੀ ਆਉਂਦੀ ਨਹਿਰ 'ਚ, ਉਦੋਂ ਨਿਰਾ ਹੀ ਗੰਦਾ ਪਾਣੀ ਆਉਂਦਾ ਸੀ, ਕਿਉਂਕਿ ਦੂਜਾ ਪਾਣੀ ਤਾਂ ਬੰਦ ਹੋ ਜਾਂਦਾ ਸੀ ਸਾਫ਼, ਤੇ ਜਿਹੜਾ ਬੁੱਢੇ ਨਾਲੇ ਦਾ, ਲੁਧਿਆਣੇ ਦਾ, ਹੋਰ ਦੂਜਾ ਪਾਣੀ ਜਿਹੜਾ ਪੰਜਾਬ ਦਾ ਗੰਦਾ ਸੀ, ਉਹ ਸਾਰਾ ਦਾ ਸਾਰਾ ਨਹਿਰਾਂ 'ਚ ਆਉਂਦਾ ਸੀ।
ਹੂੰ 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 ਹੂੰ
ਤੇ ਲੋਕ ਲਗਾਤਾਰ ਛੋਟਾ ਮੋਟਾ ਅੰਦੋਲਨ ਹਰੇਕ ਸਾਲ ਕਰਦੇ ਸੀ, ਪਰ ਇਸ ਸਾਲ ਸਾਰੇ ਹੀ ਸਾਡੇ ਕਿਸਾਨ ਸੰਗਠਨਾਂ ਨੇ ਤੇ ਸਾਡੇ ਜਿਹੜਾ ਵਪਾਰੀ ਵਰਗ ਹੈ, ਬੁੱਧੀਜੀਵੀ ਵਰਗ ਹੈ ਜਾਂ ਇੱਕ ਸਾਡੇ ਡਾਕਟਰ ਵਰਗ ਹੈ, ਉਹਨਾਂ ਦੇ ਮਨਾਂ ਦੇ ਵਿੱਚ ਇਹ ਗੱਲ ਆਈ ਕਿਉਂ ਨਾ ਆਪਾਂ ਇਸ ਤੇ ਇਕੱਠੇ ਹੋ ਕੇ ਕੋਈ ਨਾ ਕੋਈ ਵੱਡੀ ਮੂਵਮੈਂਟ ਕਰੀਏ।
ਹੂੰ ਹੂੰ
ਤੇ ਜਿਹੜੇ ਪੰਜਾਬ ਦੇ ਵੀਰ ਹੈ, ਉਹ ਵੀ ਇਸ ਅੰਦੋਲਨ ਕਰ ਰਹੇ ਸੀਗੇ ਤੇ ਉਸੇ ਟਾਈਮ ਅਸੀਂ ਵੀ ਦਰਿਆ ਤੇ ਜਾ ਕੇ ਆ ਕੇ ਵੀਡੀਓਜ਼ ਬਣਾ ਕੇ ਤੇ ਲੋਕਾਂ ਨੂੰ ਦੱਸਿਆ ਵੀ ਆਪਾਂ ਆਹ ਚੀਜ਼ ਪੀ ਰਹੇ ਹਾਂ, ਜਿੱਥੇ ਆਪਾਂ ਖੜ੍ਹ ਕੇ ਦਸ ਮਿੰਟ ਸਾਹ ਵੀ ਨਹੀਂ ਲੈ ਸਕਦੇ, ਆਪਣਾ ਉਹ ਪਾਣੀ ਪੀ ਰਹੇ ਹਾਂ।
ਹੂੰ ਹੂੰ ਹੂੰ
ਤੇ ਪੰਜਾਬ ਦੇ ਸਾਥੀਆਂ ਨੇ ਵੀ ਇਸ ਤੇ ਮੂਵਮੈਂਟ ਸ਼ੁਰੂ ਕੀਤੀ, ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਤੇ ਉਹ ਕਹਿੰਦੇ ਵੀ ਆਪਾਂ ਜੇ ਸਾਰੇ ਰਲ ਕੇ ਇਹ ਲੜਾਈ ਲੜੀਏ।
ਹੂੰ
ਤਾਂ ਅਸੀਂ ਕਿਹਾ ਵੀ ਇਸ ਤਾਂ ਸਭ ਤੋਂ ਜ਼ਿਆਦਾ ਦੁਖੀ ਤਾਂ ਅਸੀਂ ਹਾਂ, ਹਾਲਾਂਕਿ ਪੰਜਾਬ ਅੱਧਾ ਦੁਖੀ ਹੈ। ਦੇਖੋ, ਜਿਹੜਾ ਸਤਲੁਜ ਦਰਿਆ ਪੰਜਾਬ ਨੂੰ ਵਿਚਾਲਿਓਂ ਪਾੜਦਾ, ਸਤਲੁਜ ਤੋਂ ਉੱਤੋਂ ਜਿਹੜਾ ਸਤਲੁਜ ਤੋਂ ਪਿੱਛੇ ਪਿੱਛੇ ਉੱਤੇ ਉੱਤੇ ਹੈ, ਉੱਥੇ ਇੰਨਾ ਪਾਣੀ ਗੰਦਾ ਨਹੀਂਗਾ ਜਿਹੜਾ ਗੰਦਾ ਪਾਣੀ ਸਤਲੁਜ ਦੇ ਥੱਲੇ ਥੱਲੇ ਹੈ। ਹੁਣ ਸਤਲੁਜ ਦੇ ਥੱਲੇ ਜੀਰੇ ਤੋਂ ਸ਼ੁਰੂ ਹੋ ਜਾਂਦੇ ਆਪਾਂ, ਫਿਰੋਜ਼ਪੁਰ, ਜੀਰਾ, ਮੁਕਤਸਰ, ਮਲੋਟ, ਅਬੋਹਰ, ਬਠਿੰਡਾ, ਇਹ ਸਾਰਾ ਜਿਹੜਾ ਪਾਣੀ ਹੈ ਉਹ ਉਹੀ ਪਾਣੀ ਪੀਂਦੇ ਆ ਜਿਹੜਾ ਅਸੀਂ ਪੀਂਦੇ ਆ, ਕਿਉਂਕਿ ਹਰੇਕ ਪੱਤਨ ਤੋਂ ਬੰਦਾ ਜਿਹੜਾ ਪਾਣੀ ਪੀਂਦਾ ਹੈ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਰਾਜਸਥਾਨ ਦਾ, ਉਹ ਜ਼ਹਿਰ ਪੀ ਰਿਹਾ, ਉਹ ਕੈਂਸਰ ਪੀ ਰਿਹਾ, ਉਹ ਇਹ ਮੰਨ ਲਓ ਤੁਸੀਂ ਕਾਲਾ ਪੀਲੀਏ ਨੂੰ ਆਪਾਂ ਪੀ ਰਹੇ ਹਾਂ। ਤੇ ਉਸ ਨੂੰ ਖਤਮ ਕਰਨ ਵਾਸਤੇ ਅਸੀਂ ਜਿਹੜੀ ਇਹ ਮੂਵਮੈਂਟ ਸ਼ੁਰੂ ਕੀਤੀ ਹੈ ਤੇ ਬਾਕੀ ਪ੍ਰਮਾਤਮਾ ਨੇ ਤਾਕਤ ਦਿੱਤੀ ਤਾਂ ਇਹਨੂੰ ਅਸੀਂ ਖਤਮ ਕਰਕੇ ਹੀ ਛੱਡਾਂਗੇ।
ਨਹੀਂ, ਜਿਹੜਾ ਇਹ ਤੁਹਾਡਾ ਅੰਦੋਲਨ ਹੈ, ਇਹਦੇ 'ਚ ਕੀ ਹੈਗੀ ਹੈ ਤਿਆਰੀ, ਕੀ ਕਰ ਰਹੇ ਹੋ, ਪ੍ਰੋਗਰਾਮ ਕੀ ਹੋਣਗੇ, ਤਾਂ ਉਹ ਉਹਦੇ ਲਈ ਜਾਣਕਾਰੀ ਜ਼ਰੂਰ ਦੱਸੋ।
ਦੇਖੋ, ਜਿਹੜਾ ਸਾਡੇ ਹੁਣ ਦਾ ਜਿਹੜਾ ਚੌਵੀ ਤਰੀਕ ਦਾ ਪ੍ਰੋਗਰਾਮ ਹੈ ਇੱਕ ਤਾਂ, ਉਹਦੇ ਵਾਸਤੇ ਅਸੀਂ ਹੁਣ ਪਿੰਡਾਂ ਦੇ ਵਿੱਚ ਕੋਈ ਸਾਥੀਆਂ ਨੂੰ ਕਹਿਣ ਚੱਲੇ ਸੀ, ਰਸਤੇ 'ਚ ਹੀ ਆ, ਤੇ ਉਹ ਅਸੀਂ ਇੱਥੋਂ ਪੰਜ ਛੇ ਬੱਸਾਂ ਇੱਥੋਂ ਲੈ ਕੇ ਜਾਵਾਂਗੇ। ਹਰੇਕ ਇੱਕ ਮੰਡੀ ਚੋਂ ਇੱਕ ਇੱਕ ਬੱਸ ਅਸੀਂ ਡਿਊਟੀ ਲਾਈ ਹੈ ਵੀ ਆਪਾਂ ਗੰਗਾਨਗਰ ਜ਼ਿਲ੍ਹੇ ਚੋਂ, ਹਜੇ ਸਿਰਫ ਗੰਗਾਨਗਰ ਜ਼ਿਲ੍ਹੇ 'ਚ ਮੂਵਮੈਂਟ ਸ਼ੁਰੂ ਕੀਤੀ ਅਸੀਂ, ਅਨੂਪਗੜ੍ਹ ਜ਼ਿਲ੍ਹਾ, ਹਨੂਮਾਨਗੜ੍ਹ ਜ਼ਿਲ੍ਹੇ 'ਚ ਤੋਂ ਜਸਟ ਬਾਅਦ ਸ਼ੁਰੂ ਕਰਾਂਗੇ। ਪਹਿਲਾ ਸਟੈਪ ਹੈ, ਪਹਿਲਾ ਸਟੈਪ ਹੀ ਜਿਹੜਾ ਆਪਾਂ ਉੱਥੇ ਪੰਜਾਬ ਦੇ ਸਾਡੇ ਸਾਥੀ ਲੱਖਾ ਸਿਧਾਣੇ ਵੀਰ, ਸਾਡੇ ਅਮਜੋਤ ਮਾਨ ਤੇ ਹੋਰ ਸਾਥੀ ਜਿਹੜੇ।
ਕਦੋਂ ਕਦੋਂ ਜਾ ਰਹੇ ਹੋ ਉਧਰ ਤੇ ਕੀ ਕੀ ਪ੍ਰੋਗਰਾਮ?
ਤੇਈ ਤਰੀਕ ਨੂੰ ਇੱਥੋਂ ਚੱਲ ਪਾਂਗੇ, ਚੌਵੀ ਨੂੰ ਉੱਥੇ ਇੱਕ ਮਾਰਚ ਹੈ, ਅਸੀਂ ਉਸ ਮਾਰਚ ਸ਼ਾਮਲ।
ਕਿਹੜੀ ਜਗ੍ਹਾ ਤੇ ਪਹੁੰਚੇ?
ਇਹ ਲੁਧਿਆਣੇ ਪਹੁੰਚਾਂਗੇ ਅਸੀਂ।
ਠੀਕ ਹੈ।
ਲੁਧਿਆਣੇ ਤੋਂ ਕੋਈ ਤੀਹ ਪੈਂਤੀ ਕਿਲੋਮੀਟਰ ਦਾ ਇੱਕ ਮਾਰਚ ਹੈ, ਅਸੀਂ ਉਸ ਮਾਰਚ 'ਚ ਸ਼ਾਮਲ ਹੋਵਾਂਗੇ। ਇਹ ਮਾਰਚ 'ਚ ਸ਼ਾਮਲ ਹੋਣ ਦਾ ਸਾਡਾ ਮਤਲਬ ਇਹੀ ਹੈ ਵੀ ਅਸੀਂ ਪੰਜਾਬ ਤੇ ਹਰਿਆਣੇ ਦੇ, ਪੰਜਾਬ ਤੇ ਰਾਜਸਥਾਨ ਦੇ ਲੋਕ ਲੜ ਕੇ ਇਸ ਲੜਾਈ ਨੂੰ ਇਕੱਠੇ ਹੋ ਕੇ ਲੜੀਏ। ਦੇਖੋ, ਜਿਹੜੀ ਇਹ ਤੋਂ ਪਹਿਲਾਂ ਲੜਾਈਆਂ ਲੜੀਆਂ ਗਈਆਂ, ਇਹ ਤੋਂ ਪਹਿਲਾਂ ਵੀ ਅਸੀਂ ਦਸ ਸਾਲ ਪਹਿਲਾਂ ਸ਼ੁਰੂ ਕੀਤੀ ਸੀ ਮੂਵਮੈਂਟ। ਅਸੀਂ ਸਤਲੁਜ ਦਰਿਆ ਤੇ ਆ ਕੇ ਬੰਨਾ ਲਾਇਆ ਸੀਗਾ, ਜਿਹੜਾ ਗੰਦਾ ਪਾਣੀ ਵਿੱਚ ਪੈ ਰਿਹਾ ਨਾ, ਅਸੀਂ ਉਸ ਤੇ ਬੰਨਾ ਲਾਇਆ ਸੀਗਾ।
ਠੀਕ ਹੈ।
ਤੇ ਸੰਤ ਸੀਚੇਵਾਲ ਵੀ ਉਦੋਂ ਨਾਲ ਸੀਗੇ। ਤੇ ਉਸ ਤੋਂ ਬਾਅਦ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਸੁਣਵਾਈਆਂ ਹੋਈਆਂ ਤੇ ਕੋਰਟਾਂ ਨੇ ਸਰਕਾਰਾਂ ਨੂੰ ਪਲੰਟੀਆਂ ਲਾਈਆਂ, ਤੇ ਇਹਦਾ ਸਾਰਾ ਮਸਲਾ ਜਿਹੜਾ ਸੀਗਾ ਉਹ ਪਾਣੀ ਨੂੰ ਸਾਫ਼ ਕਰਨ ਦਾ ਸੀਗਾ ਵੀ ਪਾਣੀ ਨੂੰ ਸਾਫ਼ ਕਰਕੇ ਦਰਿਆਵਾਂ 'ਚ ਪਾਓ। ਪਰ ਜਿਹੜੀ ਹੁਣ ਪੰਜਾਬ ਵਾਲੇ ਸਾਥੀ, ਉਹਨਾਂ ਦੀ ਵੀ ਮੂਵਮੈਂਟ ਇਹ ਹੈ ਵੀ ਪਾਣੀ ਨੂੰ ਸਾਫ਼ ਕਰਕੇ ਪਾਣੀ ਵਿੱਚ ਪਾਓ ਦਰਿਆਵਾਂ ਦੇ, ਗੰਦਾ ਨਾ ਪਾਓ, ਦਰਿਆਵਾਂ ਨੂੰ ਗੰਦੇ ਨਾ ਕਰੋ। ਅਸੀਂ ਇੱਕ ਕਦਮ ਅੱਗੋਂ ਹੋਰ ਅੱਗੇ ਸੋਚਿਆ, ਅਸੀਂ ਕਿਹਾ ਵੀ ਸਾਫ਼ ਕਰਕੇ ਵੀ ਕਿਉਂ ਪਾਓ, ਠੀਕ ਹੈ ਪਾਣੀ ਸਾਫ਼ ਕਰੋ, ਚੰਗੀ ਗੱਲ ਹੈ, ਪਾਣੀ ਦਰਿਆ 'ਚ ਪਾਓ ਹੀ ਨਾ। ਸਾਡੀ ਇਹ ਡਿਮਾਂਡ ਹੈ, ਅਸੀਂ ਇੱਥੇ ਸਰਕਾਰ ਨੂੰ ਚਿੱਠੀਆਂ ਲਿਖੀਆਂ, ਪੰਜਾਬ ਸਰਕਾਰ ਨੂੰ ਵੀ ਚਿੱਠੀਆਂ ਲਿਖੀਆਂ। ਅਸੀਂ ਇਹ ਗੱਲ ਕਹਿੰਦੇ ਆ ਵੀ ਜਿਵੇਂ ਇੱਕ ਗੰਦਾ ਪਾਣੀ, ਬੁੱਢੇ ਨਾਲੇ ਦਾ ਪਾਣੀ ਦਰਿਆ ਦੇ ਨਾਲ ਨਾਲ ਪੰਦਰਾਂ ਸੋਲਾਂ ਕਿਲੋਮੀਟਰ ਲੁਧਿਆਣੇ ਦੇ ਨਾਲ ਨਾਲ ਤੁਰਿਆ ਜਾਂਦਾ ਹੈ, ਸੋਲਾਂ ਕਿਲੋਮੀਟਰ ਜਾ ਕੇ ਉਹ ਬੁੱਢੇ ਨਾਲੇ ਦਾ ਦਰਿਆ 'ਚ ਪੈਂਦਾ ਬੁੱਢਾ ਨਾਲਾ।
ਸਤਲੁਜ ਚ ਪੈ ਹੂੰ।
ਸਤਲੁਜ ਪੈ ਜਾਂਦਾ ਦਰਿਆ 'ਚ। ਅਸੀਂ ਇਹ ਕਹਿੰਦੇ ਆ ਵੀ ਉਹਨੂੰ ਉੱਥੇ ਨਾ ਪਾਓ, ਉਹਨੂੰ ਤੁਸੀਂ ਉਵੇਂ ਹੀ ਹਰੀਕੇ ਪੱਤਣ ਤੱਕ ਨਾਲ ਨਾਲ ਲਈ ਆਓ।
ਹੂੰ ਹੂੰ
ਹਰੀਕੇ ਪੱਤਣ ਤੋਂ ਅੱਗੇ ਰਾਜਸਥਾਨ ਦੀਆਂ ਸਾਡੀਆਂ ਨਹਿਰਾਂ ਨਿਕਲਦੀਆਂ, ਉਹਦੇ ਨਾਲ ਸਾਡੀ ਜਗ੍ਹਾ ਪਈ ਹੈ ਨਹਿਰਾਂ ਵਾਸਤੇ, ਉਸ ਦੇ ਨਾਲ ਇੱਕ ਸੂਆ ਕੱਢ ਦਿਓ, ਕਿਉਂਕਿ ਪੰਜ ਛੇ ਸੌ ਕਿਊਸਕ ਹੀ ਪਾਣੀ ਹੈ ਇਹ, ਇਦੋਂ ਜ਼ਿਆਦਾ ਪਾਣੀ ਨਹੀਂ।
ਹੂੰ। ਹੂੰ ਹੂੰ
ਪੰਜ ਛੇ ਸੌ ਕਿਊਸਕ ਦੀ ਇੱਕ ਕੱਸੀ ਹੁੰਦੀ ਹੈ, ਇੱਕ ਕੱਸੀ ਨਾਲ ਨਾਲ ਕੱਢ ਦਿਓ ਤੇ ਉਹ ਸਾਡੇ ਭਾਈ ਰਾਜਸਥਾਨ 'ਚ ਆ ਜਾਣ।
ਹਾਂਜੀ ਹੂੰ ਹੂੰ
ਸੂਰਤਗੜ੍ਹ ਸਾਡੇ ਟਿੱਬੇ ਹੈ, ਬਹੁਤ ਖੁੱਲੀ ਹਜ਼ਾਰਾਂ ਵਿੱਘੇ ਜ਼ਮੀਨ ਪਈ ਹੈ, ਉਸ ਦੇ ਵਿੱਚ ਜਾਂ ਤਾਂ ਅਸੀਂ ਪੇੜ ਉਗਾ ਦਿਆਂਗੇ, ਹਰਿਆਲੀ ਕਰ ਦਿਆਂਗੇ ਉਸ ਪਾਣੀ ਨਾਲ, ਤੇ ਜੇ ਰਸਤੇ 'ਚ ਕਿਸੇ ਕਿਸਾਨ ਨੂੰ ਲੋੜ ਹੋਊਗੀ ਉਹ ਆਪਦੇ ਖੇਤ ਲਾ ਸਕਦਾ, ਕਿਉਂਕਿ ਕੋਈ ਵੀ ਇਹੋ ਸ਼ਹਿਰ ਨਹੀਂ ਹੈ ਜਿਹਦੇ ਨਾਲ ਸੀਵਰੇਜ ਦੇ ਪਾਣੀ ਨਾਲ ਖੇਤੀ ਨਾ ਹੁੰਦੀ ਹੋਵੇ।
ਹੂੰ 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 ਹੂੰ
ਹਰੇਕ ਥਾਂ ਤੇ ਖੇਤੀ ਹੁੰਦੀ ਹੈ ਸੀਵਰੇਜ ਦੇ ਪਾਣੀ ਨਾਲ। ਜੇ ਕੋਈ ਸਾਥੀ ਜਾਂ ਕਿਸਾਨ ਜਾਂ ਸਰਕਾਰ ਚਾਹੂਗੀ ਤੇ ਸੀਵਰੇਜ ਦੇ ਪਾਣੀ ਨਾਲ ਖੇਤੀ ਕਰ ਲੈਣ, ਰਸਤੇ ਜਿੱਥੋਂ ਨਿਕਲੂਗਾ ਚੱਕ ਲੈਣ ਮੋਟਰ ਨਾਲ। ਜੇ ਨਹੀਂ ਚਾਹੀਦਾ ਤਾਂ ਸਾਨੂੰ ਰਾਜਸਥਾਨ ਤੱਕ ਪਹੁੰਚਾ ਦੇਣ ਤੇ ਅਸੀਂ ਉਸ ਪਾਣੀ ਨੂੰ ਡਿਸਟਰੋਏ ਕਰ ਦਿਆਂਗੇ। ਉਹਦੇ ਨਾਲ ਪੰਜਾਬ ਦੇ ਸਾਰੇ ਦਰਿਆ ਸਾਫ਼ ਹੋ ਜਾਣਗੇ। ਕਿਸੇ ਵੀ ਫੈਕਟਰੀ ਨੂੰ ਪਾਣੀ ਸਾਫ਼ ਕਰਨ ਦੀ ਉਹ ਜਿਹੜੀ ਆਪਣਾ ਫਿਲਟਰ ਨਹੀਂ ਲੋੜ, ਕਿਉਂਕਿ ਆਪਾਂ ਘਰੇ ਫਿਲਟਰ ਲਾਉਣੇ ਆ, ਆਪਣਾ ਫਿਲਟਰ ਚਾਰ ਮਹੀਨਿਆਂ 'ਚ ਛੇ ਮਹੀਨਿਆਂ 'ਚ ਖਰਾਬ ਹੋ ਜਾਂਦਾ।
ਹੂੰ। ਹੂੰ
ਘੱਟੋ ਘੱਟ ਪੰਦਰਾਂ ਦਿਨ ਵੀਹ ਦਿਨ ਆਪਣੀਆਂ ਜਿਹੜੀਆਂ ਲੇਡੀਜ਼ ਉਹ ਰੌਲਾ ਪਾਉਂਦੀਆਂ, ਭਾਈ ਫਿਲਟਰ ਖਰਾਬ ਹੋ ਗਿਆ ਠੀਕ ਕਰੋ।
ਹੂੰ।
ਉਹ ਤਾਂ ਆਪਾਂ ਪੀਣਾ ਹੁੰਦਾ ਨਾ, ਤਾਂ ਆਪਾਂ ਪੰਦਰਾਂ ਵੀਹ ਦਿਨ ਠੀਕ ਕਰ ਲੈਂਦੇ ਹਾਂ।
ਹੂੰ ਹਾਂਜੀ
ਜਿਹੜੀਆਂ ਫੈਕਟਰੀਆਂ ਫਿਲਟਰ ਲਾਉਣਗੀਆਂ ਉਹਨਾਂ ਨੇ ਛੇ ਛੇ ਮਹੀਨੇ ਠੀਕ ਨਹੀਂ ਕਰਨੀ, ਇੱਕ ਵਾਰ ਲਾਤਾ ਮੁੜ ਕੇ ਉਹਦੀ ਕਿਸੇ ਨੇ ਸਾਰ ਸੰਭਾਲ ਨਹੀਂ ਕਰਨੀ, ਕਿਉਂਕਿ ਇਹ ਤੋਂ ਪਹਿਲਾਂ ਜਿੰਨੇ ਵੀ ਫਿਲਟਰ ਲੱਗੇ ਹੋਏ ਆ ਪੰਜਾਬ 'ਚ ਜਾਂ ਪੂਰੇ ਇੰਡੀਆ 'ਚ ਕਿਤੇ ਵੀ ਲੱਗੇ ਆ, ਮੇਰੇ ਹਿਸਾਬ ਨਾਲ ਛੇ ਮਹੀਨੇ ਸਾਲ ਤੋਂ ਵੱਧ ਉਹਨਾਂ ਨੇ ਕੰਮ ਨਹੀਂ ਕੀਤਾ।
ਹੂੰ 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 ਹੂੰ।
ਤੇ ਦੂਰੀ ਵਾਰ ਕਿਸੇ ਵੀ ਫੈਕਟਰੀ ਨੇ, ਇੰਡਸਟਰੀ ਵਾਲੇ ਨੇ ਉਹ ਦੂਰੀ ਵਾਰ ਨਹੀਂ ਲਾਏ, ਕਿਉਂਕਿ ਉਹਨਾਂ ਦੀ ਕੋਸਟ ਬਹੁਤ ਵੱਡੀ ਹੁੰਦੀ ਹੈ, ਤੇ ਫਿਰ ਕਿਉਂ ਫੈਕਟਰੀ ਵਾਲੇ ਆਪ ਖਰਚਾ ਕਿਉਂ ਕਰਨਗੇ?
ਹੂੰ
ਇਸ ਕਰਕੇ ਅਸੀਂ ਸਿੱਧਾ ਇੱਕ ਜਟਕੂ ਜਿਹਾ ਹੀ ਫਾਰਮੂਲਾ ਲੱਭਿਆ ਤੇ ਅਸੀਂ ਕਿਹਾ ਵੀ ਗੰਦਾ ਪਾਣੀ ਅੱਡ ਕਰਕੇ ਦੇ ਦਿਓ ਸਾਨੂੰ, ਪੰਜਾਬ 'ਚ ਪੰਜਾਬ ਦੀ ਸਮੱਸਿਆ ਵੀ ਖਤਮ ਤੇ ਰਾਜਸਥਾਨ ਵਾਲਿਆਂ ਦੀ ਸਮੱਸਿਆ ਵੀ, ਕਿਉਂ ਗੰਦਾ ਪਾਣੀ ਉਹੀ ਪੀਂਦੇ ਨਾ ਆਪਾਂ।
ਹੂੰ ਹੂੰ। ਹੂੰ। ਹੂੰ
ਹੁਣ ਇੱਕ ਤਾਂ ਆਪਾਂ ਜ਼ਹਿਰ ਸਿੱਧਾ ਹੀ ਪੀਣਾ ਜੀ, ਵੀ ਜ਼ਹਿਰ ਸਿੱਧਾ ਹੀ ਪੀ ਲਿਆ, ਤੇ ਇੱਕ ਚਲੋ ਨਾਲ ਨਾਲ ਆ ਕੇ ਕਿਤੇ ਦਰਖਤ ਲਾ ਦਿਆਂਗੇ, ਉੱਥੇ ਪੇੜ ਲਾ ਦਿਆਂਗੇ, ਹੋ ਸਕਦਾ ਫਰੂਟ ਵਾਲੇ ਨਾ ਲਾਈਏ, ਵੀ ਹਰਿਆਲੀ ਵਾਲੇ ਲਾ ਦਿਆਂਗੇ, ਹਰਿਆਲੀ ਤਾਂ ਉਹਦੇ ਨਾਲ ਵੀ ਆਊਗੀ, ਹਾਂ ਵਰਤੋਂ ਚ ਲੈ ਲਾਂਗੇ ਪਾਣੀ।
ਹਾਂਜੀ ਹੂੰ ਹੂੰ ਹੂੰ। ਵਰਤੋਂ ਚ ਲੈ ਲਾਂਗੇ,
ਇਹ ਸਾਡੀ ਮੰਗ ਹੈ ਤੇ ਇਹ ਕੋਈ ਵੱਡੀ ਗੱਲ ਨਹੀਂ। ਅਸੀਂ ਸਰਕਾਰ ਨੂੰ ਇੱਕ ਗੱਲ ਹੋਰ ਵੀ ਲਿਖੀ ਹੈ ਵੀ ਸਾਨੂੰ ਤੁਸੀਂ ਪਰਮਿਸ਼ਨ ਹੀ ਦੇ ਦਿਓ, ਅਸੀਂ ਨਹਿਰ ਪੱਟ ਲਿਆਵਾਂਗੇ, ਕਿਉਂਕਿ ਅੱਗੇ ਅਸੀਂ ਇੱਥੇ ਇੱਕ ਨਹਿਰ ਸੀਗੀ ਲਿੰਕ ਨਹਿਰ ਚੈਨਲ, ਅਸੀਂ ਇੱਥੋਂ ਦੇ ਜ਼ਿਮੀਂਦਾਰਾਂ ਨੇ ਰਲ ਕੇ ਅਸੀਂ ਸੱਤਰ ਕਿਲੋਮੀਟਰ ਦੀ ਲਿੰਕ ਚੈਨਲ ਜਿਹੜੀ ਜਮਾਂ ਬੰਦ ਪਈ ਸੀ, ਅਸੀਂ ਉਹ ਸਾਫ਼ ਕਰ ਲਈ ਦੋ ਮਹੀਨਿਆਂ ਦੇ ਵਿੱਚ।
ਹੂੰ ਹੂੰ ਹੂੰ। ਹਾਂਜੀ। ਕਿਹੜੀ ਜਗ੍ਹਾ ਵੀਰੇ?
ਇਹ ਸਾਡੀ ਗੰਗ ਨਹਿਰ ਨੂੰ ਪਾਣੀ ਦਿੰਦੀ ਹੈ, ਵੱਡੀ ਇੰਦਰਾ ਗਾਂਧੀ ਨਹਿਰ ਚੋਂ ਇੱਕ ਲਿੰਕ ਨਹਿਰ ਬਣੀ ਹੋਈ ਹੈ, ਲੋਹਗੜ੍ਹ ਹੈਡ ਤੋਂ।
ਠੀਕ ਹੈ, ਠੀਕ ਹੈ।
ਉਹ ਪੂਰੇ ਇਸ ਗੰਗ ਨਹਿਰ ਨੂੰ ਜਦੋਂ ਆਪਣੀ ਫਿਰੋਜ਼ਪੁਰ ਗੰਗ ਨਹਿਰ ਬਣਦੀ ਸੀ ਨਾ, ਉਦੋਂ ਅਸੀਂ ਪਾਣੀ ਇੱਧਰੋਂ ਲੈਂਦੇ ਰਹੇ ਹਾਂ, ਉਦੋਂ ਬਣਾਈ ਸੀ ਉਹ।
ਹੂੰ ਹੂੰ। ਹੂੰ
ਉਹ ਪਿੱਛੇ ਹੀ ਸਾਡੇ ਪਾਣੀ ਘਟ ਗਿਆ ਤੇ ਅਸੀਂ ਸਰਕਾਰ ਨੂੰ ਇਹ ਗੱਲ ਕਹੀ ਵੀ ਸਾਨੂੰ ਤੁਸੀਂ ਉੱਥੋਂ ਪਾਣੀ ਦੇ ਦਿਓ, ਤੇ ਉਹ ਸਰਕਾਰ ਨੇ ਕਿਹਾ ਵੀ ਉਹ ਤਾਂ ਬੰਦ ਪਈ ਹੈ ਤੇ ਉਹ ਤਾਂ ਪੂਰੇ ਜੰਗਲ ਹੋਇਆ, ਦਰਖਤ ਹੈ।
ਹੂੰ
ਤੇ ਅਸੀਂ ਸਾਡੇ ਕਿਸਾਨ ਵੀਰਾਂ ਨੂੰ ਅਪੀਲ ਕੀਤੀ, ਭਾਈ ਥੋੜ੍ਹੇ ਥੋੜ੍ਹੇ ਜਾਣੇ ਸਾਰੇ ਇਕੱਠੇ ਹੋ ਕੇ ਤੇ ਆਪਾਂ ਨਹਿਰ ਸਾਫ਼ ਕਰਨੀ ਹੈ, ਤੇ ਸਾਰੇ ਇੱਥੋਂ ਸਾਡੇ ਸਾਥੀਆਂ ਨੇ ਰਲ ਕੇ ਤੇ ਅਸੀਂ ਭਾਈ ਸੱਤਰ ਕਿਲੋਮੀਟਰ ਨਹਿਰ ਅਸੀਂ ਦੋ ਮਹੀਨਿਆਂ 'ਚ ਸਾਫ਼ ਕਰਤੀ ਸਾਰੀ।
ਹੂੰ
ਤੇ ਅਸੀਂ ਹੁਣ ਵੀ ਇਹ ਗੱਲ ਕਹਿੰਦੇ ਹਾਂ, ਨਹਿਰ ਤੁਸੀਂ ਸਾਨੂੰ ਪਰਮਿਸ਼ਨ ਦੇ ਦਿਓ, ਨਹਿਰ ਅਸੀਂ ਆਪ ਹੀ ਪੱਟ ਕੇ ਲੈ ਜਾਂਗੇ, ਸਾਡੇ ਵਾਸਤੇ ਨਹਿਰ ਪੱਟਣਾ ਕੋਈ ਵੱਡੀ ਗੱਲ ਨਹੀਂ ਗੀ, ਕਿਉਂਕਿ ਸਾਡੀ ਜਿਹੜੀ ਇੰਦਰਾ ਗਾਂਧੀ ਨਹਿਰ ਆ ਉਹ 'ਤੇ ਬਾਰਾਂ ਤੇਰਾਂ ਸੌ ਮੋਘੇ ਹੈ, ਜਿਹੜੀ ਸਾਡਾ ਪ੍ਰੋਜੈਕਟ ਭਾਖੜਾ ਦਾ ਉਹ 'ਤੇ ਵੀ ਹਜ਼ਾਰ ਗਿਆਰਾਂ ਸੌ ਮੋਘੇ ਹੈ।
ਹੂੰ। ਹੂੰ ਹੂੰ ਹੂੰ।
ਸਾਡੀ ਜਿਹੜੀ ਵੱਡੀ ਨਹਿਰ ਹੈ ਇੰਦਰਾ ਗਾਂਧੀ ਵੱਡੀ ਨਹਿਰ, ਗੰਗ ਨਹਿਰ ਚ ਬਾਰਾਂ ਸੌ, ਇੰਦਰਾ ਗਾਂਧੀ ਦੇ ਵਿੱਚ ਵੀ ਤਿੰਨ ਚਾਰ ਹਜ਼ਾਰ ਮੁੱਗ ਹੈ। ਕਹਿਣ ਦਾ ਮਤਲਬ ਪੰਜ ਹਜ਼ਾਰ ਪਿੰਡ ਹੈ। ਪੰਜ ਹਜ਼ਾਰ ਪਿੰਡਾਂ ਨੂੰ ਜੇ ਅਸੀਂ ਇੱਕ ਗੱਲ ਕਹਿ ਦਈਏ ਵੀ ਅਸੀਂ ਨਹਿਰ ਪੱਟਣੀ ਹੈ ਤੇ ਸਾਨੂੰ ਡੇਢ ਡੇਢ ਸੌ ਫੁੱਟ ਹੀ ਆਉਂਦੀ ਹੈ। ਇੱਕ ਪਿੰਡ ਨੂੰ ਸਾਨੂੰ ਡੇਢ ਸੌ ਫੁੱਟ ਨਹਿਰ ਨਹਿਰ ਆਉਂਦੀ, ਉਹ ਵੀ ਕੱਚੀ ਪੱਟਣੀ ਹੈ ਤੇ ਅਸੀਂ ਦੋ ਮਹੀਨਿਆਂ 'ਚ ਪੱਟ ਲਿਆਵਾਂਗੇ।
ਪੱਟ ਲਿਆ
ਸਾਨੂੰ ਇਹਨਾਂ ਕੌਨਫੀਡੈਂਸ ਆ, ਪ੍ਰਮਾਤਮਾ ਦੀ ਮਿਹਰ ਹੈ। ਸਾਡਾ ਜਿਹੜੇ ਸੰਗਠਨ ਹੈ, ਇੱਥੋਂ ਦੇ ਜਿਹੜੇ ਕਿਸਾਨ ਹੈ, ਉਹ ਕਿਸਾਨੀ ਅੰਦੋਲਨ ਤੋਂ ਬਾਅਦ ਮਜ਼ਬੂਤ ਹੋਏ ਹੈ, ਉਹਨਾਂ ਦਾ ਹੌਸਲਾ ਵਧਿਆ ਵੀ ਅਸੀਂ ਆਹ ਕੰਮ ਕਰ ਸਕਦੇ ਹਾਂ। ਤੇ ਅਸੀਂ ਪੰਜਾਬ ਸਰਕਾਰ ਨੂੰ ਵੀ ਤੁਹਾਡੇ ਥਰੂ ਕਵਾਂਗੇ ਵੀ ਸਾਨੂੰ ਭਾਈ ਉਹ ਪਰਮਿਸ਼ਨ ਹੀ ਦੇ ਦਿਓ, ਪੈਸਾ ਨਹੀਂ ਚਾਹੀਦਾ। ਤੁਹਾਡਾ ਪੰਜਾਬ ਦਾ ਕੰਮ ਸਿਰਫ ਇੰਨਾ, ਜਿਹੜੇ ਪੁਲਾਂ ਦੇ ਥੱਲੋਂ ਦੀ ਨਹਿਰ ਕੱਢਣੀ ਹੈ, ਉਹ ਸਾਡੇ ਕੋਲ ਇੰਸਟਰੂਮੈਂਟ ਨਹੀਂ ਗੇ, ਉਹਨਾਂ ਕੱਢਦੇ ਸਾਨੂੰ, ਬਾਕੀ ਪੱਟ ਅਸੀਂ ਭਾਈ ਆਪ ਹੀ ਲਿਆਵਾਂਗੇ।
ਤਾਂ ਬਾਈ ਜੀ, ਇੱਕ ਲੱਗਦਾ ਜਿਵੇਂ ਬੁੱਢੇ ਨਾਲੇ ਦਾ ਪਾਣੀ ਲੰਬੇ ਸਮੇਂ ਤੋਂ ਇਹ ਸਮੱਸਿਆ ਜਿਹੜੀ ਪੰਜਾਬ ਦੇ ਲੋਕਾਂ ਲਈ, ਤਾਂ ਉੱਥੇ ਭਿਆਨਕ ਬਿਮਾਰੀਆਂ ਦਾ ਸਾਹਮਣਾ, ਜਿਵੇਂ ਬੀਕਾਨੇਰ ਕੈਂਸਰ ਟ੍ਰੇਨ ਵੀ ਬਾਈ ਚੱਲਦੀ ਹੈ, ਤਾਂ ਉਹ ਉਹ ਕਿੰਨਾ ਕੁ ਅਸਰ ਹੈ ਜਿਹੜਾ ਬਿਮਾਰੀਆਂ ਦਾ ਰਾਜਸਥਾਨ ਦਾ?
ਤੁਹਾਨੂੰ ਮੈਂ ਆਂਕੜੇ ਦੱਸਦਾ। ਸਾਡੇ ਪਿੰਡ ਹੈ ਮੰਨੀ ਵਾਲਾ। ਮੰਨੀ ਵਾਲੇ ਪਿੰਡ ਦੇ ਇਕੱਲੇ ਇੱਕ ਪਿੰਡ ਦੇ ਵਿੱਚ ਸੱਤਰ ਅੱਸੀ ਲੋਕਾਂ ਦੀ ਡੈਥ ਹੋ ਗਈ ਕੈਂਸਰ ਨਾਲ ਇੱਕ ਪਿੰਡ 'ਚ। ਕੋਈ ਵੀ ਇੱਥੇ ਆ ਜਾਂ ਪਿੰਡ ਨਹੀਂ ਹੈ ਜਿੱਥੇ ਦੋ ਚਾਰ ਪੰਜ ਲੋਕ ਕੈਂਸਰ ਨਾਲ ਨਹੀਂ ਮਰੇ। ਸਾਡੇ ਪਿੰਡ ਬਹੁਤ ਛੋਟੇ ਆ। ਸਾਡੇ ਪਿੰਡ ਦੀ ਤੁਹਾਨੂੰ ਆਬਾਦੀ ਦੱਸਾਂ, ਜਿਹੜੇ ਆਮ ਪਿੰਡ ਆ ਸਾਡੇ, ਉੱਥੇ ਸੌ ਸੌ ਡੇਢ ਡੇਢ ਸੌ ਘਰ ਹੀ ਹੈ। ਉਹਨਾਂ ਘਰਾਂ ਦੇ ਵਿੱਚ ਹੀ ਪੰਜ ਪੰਜ ਸੱਤ ਸੱਤ ਲੋਕਾਂ ਦੀ ਡੈਥ ਹੋ ਚੁੱਕੀ ਹੈ। ਹੁਣ ਜਿਹੜੀ ਜਿੰਨੀਆਂ ਵੀ ਡੈਥ ਹੁੰਦੀਆਂ, ਜਾਂ ਤਾਂ ਕਾਲੇ ਪੀਲੀਏ ਨਾਲ ਹੁੰਦੀ ਹੈ ਜਾਂ ਕੈਂਸਰ ਨਾਲ ਹੁੰਦੀ ਹੈ, ਤੇ ਬਿਮਾਰੀਆਂ ਦੀ ਜੜ ਗੰਦਾ ਪਾਣੀ ਹੀ ਹੈ। ਗੰਗਾਨਗਰ ਦੇ ਵਿੱਚ ਹਸਪੀਟਲ ਬਹੁਤ ਜ਼ਿਆਦਾ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹੀ ਹੈ ਵੀ ਇੱਥੇ ਬਿਮਾਰੀ ਬਹੁਤ ਜ਼ਿਆਦਾ। ਅਬੋਹਰ ਏਰੀਆ, ਫਾਜ਼ਿਲਕਾ ਏਰੀਆ, ਜਿੱਥੇ ਵੀ, ਕਹਿਣ ਦਾ ਮਤਲਬ ਆਪਾਂ ਹਰੀਕੇ ਪੱਤਣ ਤੋਂ ਨਿਕਲਦਾ ਪਾਣੀ ਪੀਂਦੇ ਆ, ਉਹ ਬਿਮਾਰੀ ਹੀ ਪੀਂਦੇ ਆ ਆਪਾਂ, ਕੋਈ ਸਾਫ਼ ਪਾਣੀ ਨਹੀਂ ਪੀਂਦੇ। ਕਈ ਵਾਰੀ ਆਪਾਂ ਇਹ ਕਈ ਵਾਰੀ ਮਨ 'ਚ ਹੀ ਆਉਂਦਾ ਵੀ ਇੱਕ ਮਾਂ ਬੱਚੇ ਨੂੰ ਪਾਣੀ ਪਿਆ ਰਹੀ ਹੈ, ਬੱਚੇ ਨੂੰ ਤੇਹ ਲੱਗੀ ਹੈ ਤੇ ਬੱਚਾ ਪਾਣੀ ਪੀ ਰਿਹਾ, ਤੇ ਜੇ ਆਪਾਂ ਉਹਨੂੰ ਗਹਿਰੀ ਨਿਗਾਹ ਨਾਲ ਵੇਖੀਏ ਤਾਂ ਮਾਂ ਬੱਚੇ ਨੂੰ ਪਾਣੀ ਨਹੀਂ ਪਿਆ ਰਹੀ, ਜ਼ਹਿਰ ਪਿਆ ਰਹੀ ਹੈ। ਤੇ ਜੇ ਇਹ ਵੀ ਫੀਲਿੰਗ ਆਪਾਂ ਨੂੰ ਮਨਾਂ ਚ ਆਉਂਦੀ ਹੈ, ਤੇ ਤਾਂ ਹੀ ਇਹ ਸਾਰੇ ਸੋਲਾਂ ਸਾਥੀਆਂ ਨੇ ਸੋਚਿਆ ਵੀ ਹਰ ਜੇ ਕੈਂਸਰ ਕਿਸੇ ਦੇ ਵੀ ਕਰਿਆ, ਜੇ ਮੰਨ ਲਓ ਆਪਣੇ ਘਰੇ ਕੈਂਸਰ ਆ ਗਿਆ, ਕਿਉਂ ਦੂਜੇ ਦੀ ਗੱਲ ਕਹੀਏ, ਆਪਦੇ ਘਰੇ ਆ ਗਿਆ ਜੀ ਨੂੰ, ਕਿਸੇ ਵੀ ਪਰਿਵਾਰ ਦੇ ਜੀ ਨੂੰ ਕੈਂਸਰ ਹੋ ਗਿਆ, ਬੀਕਾਨੇਰ ਭੱਜਦੇ ਆ, ਫੇਰ ਬੰਬੇ ਭੱਜਦੇ ਆ ਟਾਟਾ ਦੇ, ਚਾਲੀ ਪੰਜਾਹ ਲੱਖ ਰੁਪਏ ਪੱਲਿਓਂ ਲੱਗ ਜਾਂਦਾ, ਪੇਸ਼ੈਂਟ ਫਿਰ ਵੀ ਨਹੀਂ ਬਚਦਾ, ਦੋ ਸਾਲਾਂ ਤੱਕ ਭੱਜਨਸ ਹੋ ਜਾਂਦੀ ਹੈ। ਤੇ ਇਹੀ ਸੋਚ ਕੇ ਆਪਾਂ ਸਾਰੇ ਭੱਜਨਸ ਹੀ ਕਰ ਲਈਏ ਵੀ ਮੰਨ ਲਓ ਚਾਲੀ ਪੰਜਾਹ ਲੱਖ ਹਰੇਕ ਦਾ ਲੱਗਦਾ, ਤੇ ਜੇ ਅਸੀਂ ਦੋ ਲੱਖ ਚਾਰ ਲੱਖ ਰੁਪਏ ਇਸ ਨਹਿਰ ਤੇ ਲਾ ਦਿਆਂਗੇ, ਕੋਈ ਚਾਰ ਦਿਨ ਭੱਜ ਲਾਂਗੇ, ਤੇ ਜੈਪੁਰ ਦੇ ਬੀਕਾਨੇਰ, ਜੈਪੁਰ, ਆਪਾਂ ਬੰਬੇ ਦੇ ਦਸ ਗੇੜੇ ਕੱਢਣ ਨਾਲੋਂ ਤਾਂ ਸੌਖੀ ਗੱਲ ਨਹੀਂ, ਉਹ ਕੰਮ ਔਖਾ ਹੈ, ਨਾਲੇ ਘਰ ਦਾ ਜੀ ਜਾਣਾ, ਇਹ ਚ ਸਮਾਜ ਦੀ ਭਲਾਈ ਹੈ, ਸੇਵਾ ਹੈ, ਤੇ ਆਪਾਂ ਕਿਉਂ ਨਹੀਂ ਕਰ ਸਕਦੇ? ਇਹੀ ਮੋਟੋ ਲੈ ਕੇ ਅਸੀਂ ਇਸ ਕੰਮ ਨੂੰ ਲੱਗੇ ਹੋਏ।
ਤਾਂ ਰੁਝਾਨ ਜਿਹੜਾ ਉਤਸ਼ਾਹ ਦੀ ਗੱਲ ਕਰੀਏ ਜਾਂ ਲੋਕਾਂ ਦੇ ਸਾਥ ਦੀ ਗੱਲ ਕਰੀਏ, ਤਾਂ ਕਿੰਨਾ ਕੁ ਸਾਥ ਬਾਈ ਮਿਲ ਰਿਹਾ ਇਸ ਮਾਰਚ ਨੂੰ ਲੈ ਕੇ?
ਹਰੇਕ ਪਿੰਡ ਦੇ ਵਿੱਚ ਜਦੋਂ ਅਸੀਂ ਆਹ ਗੱਲ ਕਰਦੇ ਹਾਂ, ਹਰੇਕ ਪਿੰਡ ਦੇ ਲੋਕ ਕਹਿੰਦੇ ਭਾਈ ਜਿੱਦਣ ਮਰਜ਼ੀ ਆਵਾਜ਼ ਮਾਰ ਲਓ ਜੀ, ਅਸੀਂ ਤੁਹਾਡੇ ਨਾਲ ਖੜ ਜਾਂਗੇ, ਭਾਵੇਂ ਘਿਰਾਵ ਕਰਨਾ, ਭਾਵੇਂ ਸੰਸਦ ਘੇਰਨੀ ਹੈ, ਭਾਵੇਂ ਵਿਧਾਨ ਸਭਾ ਘੇਰਨੀ ਹੈ, ਭਾਵੇਂ ਲੋਕ ਸਭਾ ਘੇਰਨੀ ਹੈ, ਭਾਵੇਂ ਜਿਹੜੇ ਗੰਦੇ ਪਾਣੀ ਦਾ ਦਰਿਆਵਾਂ ਦੇ ਵਿੱਚ ਬੁੱਢਾ ਨਾਲਾ ਪੈਂਦਾ ਜਾਂ ਹੋਰ ਚਿੱਟੀ ਵੇਈ ਹੈ ਜਾਂ ਕਾਲੀ ਵੇਈ ਹੈ, ਜੇ ਉਹਨੂੰ ਪੂਰਨਾ ਹੈ ਤਾਂ ਅਸੀਂ ਜਾ ਕੇ ਭਾਈ ਪੂਰ ਵੀ ਦੇਵਾਂਗੇ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ, ਉਤਸ਼ਾਹ ਨਹੀਂ ਜਾਗਰਤੀ ਹੈ। ਤੇ ਜਿਹੜਾ ਉਤਸ਼ਾਹ ਉਦੋਂ ਬਾਅਦ ਬਣਿਆ, ਉਤਸ਼ਾਹ ਇਹ ਬਣਿਆ ਵੀ ਲੋਕ ਇਹ ਕਹਿੰਦੇ ਵੀ ਜੇ ਆਪਾਂ ਤਿੰਨ ਕ੍ਰਿਸ਼ੀ ਵਾਲੇ ਜਿਹੜੇ ਤਿੰਨ ਬਿੱਲ ਸੀਗੇ ਉਹ ਪੁੱਠਾ ਕਰਾ ਸਕਦੇ ਹਾਂ, ਇਹ ਫਿਰ ਵੱਡੀ ਗੱਲ ਨਹੀਂ ਨਾ, ਇਹ ਤਾਂ ਕੋਈ ਛੋਟੀ ਗੱਲ ਹੈ। ਤਾਂ ਇਹ ਤਾਂ ਪਾਣੀ ਆਪਾਂ ਨਹਿਰ ਪੱਟ ਕੇ ਲਿਆਉਣੀ ਹੈ, ਨਾਲੇ ਆਪਾਂ ਉਹਨਾਂ ਦਾ ਗੰਦਾ ਪਾਣੀ ਆਪ ਲੈ ਕੇ ਆਉਣਾ। ਤੇ ਜੇ ਅਬੋਹਰ ਫਾਜ਼ਿਲਕਾ ਜਿਹੜਾ ਪੰਜਾਬ ਦੇ ਲੋਕ ਵੀ ਨਾਲ ਲੱਗਣਗੇ, ਇਹ ਕਿਹੜਾ ਕੋਈ ਬੇਗਾਨੇ ਹੈ, ਆਪਣੇ ਸਾਰੇ ਇਹ ਆਪਦਾ ਹੀ ਹੈ, ਇੱਕ ਹੀ ਪਰਿਵਾਰ ਹੈ ਸਾਰਾ ਆਪਣਾ। ਤੇ ਸਾਨੂੰ ਇਹ ਵਿਸ਼ਵਾਸ ਹੈ ਬਈ ਸਾਰੇ ਲੋਕ ਨਾਲ ਲੱਗ ਕੇ ਇਹ ਗੰਦੇ ਪਾਣੀ ਵਾਲੀ ਜਿਹੜੀ ਨਹਿਰ ਹੈ ਅਸੀਂ ਭਾਈ ਬੀਕਾਨੇਰ ਤੱਕ ਆਪਣੇ ਆ ਸੂਰਤਗੜ੍ਹ ਤੱਕ ਲੈ ਆਵਾਂਗੇ ਤੇ ਇਹ ਸਮੱਸਿਆ ਜੜ ਤੋਂ ਹੀ ਖਤਮ ਹੋ ਜੂਗੀ। ਇਹ 'ਚ ਕੋਈ ਲੋੜ ਹੀ ਨਹੀਂ ਪੈਣੀ, ਦਰਿਆ ਐਨ ਸਾਰੇ ਪਵਿੱਤਰ ਹੋ ਜਾਣਗੇ। ਤੇ ਜਿਹੜੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਾਬੇ ਨਾਨਕ ਨੇ ਬਲਿਹਾਰੀ ਕੁਦਰਤ ਵਸਿਆ, ਪਰਮਾਤਮਾ ਤਾਂ ਕੁਦਰਤ 'ਚ ਹੈ ਤੇ ਪਾਣੀ ਵੀ ਕੁਦਰਤ ਦਾ ਹਿੱਸਾ ਹੈ ਤੇ ਉਹਨੂੰ ਸਾਫ਼ ਕਰਨਾ ਤਾਂ ਭਾਈ ਆਪਣੀ ਡਿਊਟੀ ਹੈ। ਇਸ ਵਾਸਤੇ ਸਾਰੇ ਹੀ ਜਿਹੜੇ ਸਾਥੀ ਸਾਡੇ ਸਾਥੀ ਉਹ ਲੱਗੇ ਹੋਏ।
ਤਾਂ ਇਸ ਜਿਹੜਾ ਪ੍ਰੋਗਰਾਮ ਹੋ ਰਿਹਾ ਚੌਵੀ ਤਰੀਕ ਦਾ ਗੰਦੇ ਪਾਣੀ ਨੂੰ ਲੈ ਕੇ, ਤਾਂ ਕੀ ਅਪੀਲ ਕੀ ਕਰਨੀ ਚਾਹੁੰਦੇ ਹੋ ਪੰਜਾਬ ਦੇ ਲੋਕਾਂ ਨੂੰ, ਤੁਹਾਡੇ ਰਾਜਸਥਾਨ ਦੇ ਲੋਕਾਂ ਨੂੰ, ਜਿਹੜਾ ਕੀ ਮਤਲਬ ਕਹਿਣਾ ਚਾਹੁੰਦੇ?
ਦੇਖੋ, ਅਪੀਲ ਤਾਂ ਇਹੀ ਹੈ, ਚੌਵੀ ਤਰੀਕ ਨੂੰ ਆਪਾਂ ਜ਼ਿਆਦਾ ਤੋਂ ਜ਼ਿਆਦਾ ਸੰਖਿਆ ਦੇ ਵਿੱਚ ਪਹੁੰਚੀਏ, ਆਪ ਮੁਹਾਰੇ ਪਹੁੰਚੀਏ, ਕਿਸੇ ਨੂੰ ਲਿਜਾਣ ਦੀ ਲੋੜ ਨਾ ਪਵੇ, ਕਿਉਂਕਿ ਸਾਨੂੰ ਤਾਂ ਅਸੀਂ ਦੂਰ ਹੈ, ਤਾਂ ਕਰਕੇ ਸਾਨੂੰ ਇੱਥੋਂ ਬੱਸਾਂ ਦੀ ਵਿਵਸਥਾ ਕਰਨੀ ਪੈਣੀ ਹੈ, ਕਿਉਂ ਗੱਡੀਆਂ ਇੰਨੀਆਂ ਲਿਜਾ ਨਹੀਂ ਸਕਦੇ। ਤੇ ਬੱਸਾਂ ਇਹ ਇੱਥੋਂ ਦੇ ਸਾਨੂੰ ਸਾਥੀਆਂ ਨੂੰ ਇੱਕ ਜਦੋਂ ਦਾ ਕਿਸਾਨੀ ਅੰਦੋਲਨ ਚੱਲਿਆ ਹੋਇਆ ਉਦੋਂ ਦੀ ਇਹ ਮੂਵਮੈਂਟ ਹੈ ਵੀ ਅਸੀਂ ਬੱਸਾਂ ਤੇ ਜਾਂਦੇ ਹਾਂ, ਵੀ ਪੰਜਾਹ ਜਣੇ ਇਕੱਠੇ ਹੋ ਗਏ ਤਾਂ ਇੱਕ ਬੱਸ ਪਿੰਡ ਵਾਲੇ ਨੇ ਕਰਾ ਲਈ, ਕਿਉਂਕਿ ਵਾਟ ਸਾਨੂੰ ਦੂਰ ਹੈ ਤੇ ਲੁਧਿਆਣਾ ਵੀ ਸਾਨੂੰ ਦੂਰ ਹੈ। ਪਹਿਲਾਂ ਸੋਚਿਆ ਸੀ ਜੀਪਾਂ ਕਾਰਾਂ ਤੇ ਜਾ ਵੜਾਂਗੇ, ਫਿਰ ਇਹ ਸੋਚਿਆ ਨਹੀਂ ਇਹ ਫਿਰ ਬਹੁਤ ਜ਼ਿਆਦਾ ਲੰਮਾ ਕੰਮ ਹੋ ਜਾਊਗਾ ਤੇ ਆਪਾਂ ਇਕੱਠੇ ਚੱਲੀਏ। ਤੇ ਅਸੀਂ ਇੱਥੋਂ ਪੰਜ ਜਾਂ ਛੇ ਬੱਸਾਂ ਦੀ ਅਸੀਂ ਇੱਥੋਂ ਚੜ੍ਹ ਕੇ ਜਾਵਾਂਗੇ। ਤੇ ਜਿਹੜੇ ਲੋਕ ਸਾਡੇ ਆਪਣੇ ਚੈਨਲ ਰਾਹੀਂ ਵੇਖ ਰਹੇ ਆ ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗੇ ਭਾਈ ਜਿਹੜਾ ਦਰਿਆ ਤੋਂ ਥੱਲੇ ਥੱਲੇ ਵਾਲਾ ਪੰਜਾਬ ਹੈ, ਜਿਹੜਾ ਸਤਲੁਜ ਤੋਂ ਥੱਲੇ ਹੈ, ਉਹਨਾਂ ਨੂੰ ਭਾਈ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣਾ ਚਾਹੀਦਾ, ਕਿਉਂਕਿ ਇਹ ਆਉਣ ਵਾਲੀ ਨਸਲ ਨੂੰ ਬਚਾਉਣ ਦੀ ਗੱਲ ਹੈ। ਜੇ ਨਿੱਕੇ ਨਿੱਕੇ ਬੱਚਿਆਂ ਨੂੰ, ਚਾਰ ਚਾਰ ਸਾਲ ਦੇ ਬੱਚਿਆਂ ਨੂੰ, ਤਿੰਨ ਤਿੰਨ ਸਾਲ ਦੇ ਬੱਚਿਆਂ ਨੂੰ ਕੈਂਸਰ ਹੈ, ਤੇ ਉਹ ਕੈਂਸਰ ਭਾਈ ਕਿਸੇ ਨੇ ਨਹੀਂ ਦਿੱਤਾ, ਉਹ ਆਪਾਂ ਹੀ ਦਿੱਤਾ। ਗੰਦ ਦਰਿਆ ਕਿਸੇ ਨੇ ਗੰਦੇ ਨਹੀਂ ਕੀਤੇ, ਆਪਾਂ ਖੁਦ ਕੀਤੇ ਹੈ। ਇਹਦੇ ਜ਼ਿੰਮੇਵਾਰ ਆਪਾਂ ਖੁਦ ਹੈ ਤੇ ਜੋ ਖੁਦ ਗਲਤੀ ਕੀਤੀ ਹੈ ਉਹਦੀ ਸਫਾਈ ਵੀ ਆਪਾਂ ਕਰਨੀ ਹੈ। ਲੜਾਈ ਸਰਕਾਰ ਨਾਲ ਹੈ, ਸਰਕਾਰ ਸਾਨੂੰ ਪਰਮਿਸ਼ਨ ਦੇਵੇ, ਸਾਨੂੰ ਪੈਸਾ ਨਹੀਂ ਚਾਹੀਦਾ, ਇਕੱਲੀ ਪਰਮਿਸ਼ਨ ਦੇਵੇ, ਅਸੀਂ ਨਹਿਰਾਂ ਪੱਟ ਕੇ ਇੱਥੇ ਭਾਈ ਜੇ ਬੀਕਾਨੇਰ, ਜੈਸਲਮੇਰ, ਬਾੜਮੇਰ, ਆਹ ਨੌ ਜ਼ਿਲ੍ਹੇ ਸਾਡੇ ਪਾਣੀ ਪੀਂਦੇ ਆ। ਅੱਧਾ ਰਾਜਸਥਾਨ ਹੀ ਮੰਨ ਲਓ ਤੁਸੀਂ ਪਾਣੀ ਪੀਂਦਾ ਤੇ ਅੱਧਾ ਪੰਜਾਬ ਪਾਣੀ ਪੀਂਦਾ ਹਰੀਕੇ ਪੱਤਣ ਦੇ ਥੱਲੋਂ ਥੱਲੋਂ। ਤੇ ਜੇ ਇੰਨੇ ਲੋਕ ਇਕੱਠੇ ਹੋ ਜਾਣ ਤਾਂ ਕਿੱਡੀ ਗੱਲ ਹੈ, ਕੋਈ ਗੱਲ ਨਹੀਂ। ਇਹਦਾ ਇਹ ਤਾਂ ਆਪਣਾ ਆਲਸ ਹੈ, ਜੇ ਆਲਸ ਲੋਕਾਂ ਨੇ ਛੱਡਤਾ ਤੇ ਇਹ ਪੰਜਾਬ ਦੇ ਦਰਿਆ ਭਾਈ ਸਾਰੇ ਐਨ ਸਾਫ਼ ਹੋ ਜਾਣ।
ਧੰਨਵਾਦ।
ਲਾਈਟ ਘੱਟ ਹੈ।
ਤਾਂ ਇਹ ਰਾਜਸਥਾਨ ਦੇ ਕਿਸਾਨ ਆਗੂ ਬਾਈ ਮਨਿੰਦਰ ਸਿੰਘ ਮਾਨ, ਜਿਨ੍ਹਾਂ ਵੱਲੋਂ ਇੱਕ ਪੇਸ਼ਕਸ਼ ਹੈ ਜਿਹੜੀ ਉਹ ਵੀ ਕੀਤੀ ਗਈ ਹੈ ਪਾਣੀ ਨੂੰ ਲੈ ਕੇ ਵੀ ਜਿਹੜਾ ਬੁੱਢੇ ਨਾਲੇ ਦਾ ਗੰਦਾ ਨਾ ਪਾਣੀ ਹੈ ਉਹ ਸਤਲੁਜ ਵਿੱਚ ਪੈਂਦਾ ਹੈ, ਉਹ ਸਾਨੂੰ ਦੇ ਦਿਓ।
ਅਸੀਂ ਆਪੇ ਨਹਿਰ ਪੱਟ ਲਿਆਵਾਂਗੇ, ਪਾਣੀ ਉਹ ਰਾਜਸਥਾਨ ਦੇ ਟਿੱਬਿਆਂ ਤੇ ਲਿਆਵਾਂਗੇ, ਭਾਵੇਂ ਉੱਥੇ ਦਰਖਤ ਲਾਈਏ, ਭਾਵੇਂ ਕੁਝ ਵੀ ਕਰੀਏ, ਤਾਂ ਪੰਜਾਬ ਦੇ ਲੋਕਾਂ ਦੀ ਸਮੱਸਿਆ ਸਦਾ ਲਈ ਹੱਲ ਹੋ ਜਾਏਗੀ। ਤਾਂ ਇਸ ਜਿਹੜੀ ਇਹਨਾਂ ਦੀ ਪੇਸ਼ਕਸ਼ ਹੈ ਉਹਦੇ ਤੇ ਕਿੰਨਾ ਗੌਰ ਹੁੰਦਾ ਹੈ ਤਾਂ ਸਮਾਂ ਦੱਸੇਗਾ, ਪਰ ਫਿਲਹਾਲ ਗੰਦੇ ਪਾਣੀ ਨੂੰ ਸਤਲੁਜ ਦਰਿਆ ਵਿੱਚ ਪੈਣ ਤੋਂ ਰੋਕਣ ਲਈ ਇਹਨਾਂ ਵੱਲੋਂ ਜਿਹੜੀ ਆਵਾਜ਼ ਬੁਲੰਦ ਕੀਤੀ ਜਾ ਰਹੀ ਹੈ ਉਹਦੇ ਲਈ ਇਹ ਲਗਾਤਾਰ ਤਿਆਰੀਆਂ ਵੀ ਕਰ ਰਿਹਾ ਤੇ ਚੌਵੀ ਅਗਸਤ ਨੂੰ ਲੁਧਿਆਣੇ ਵੀ ਪਹੁੰਚ ਰਹੇ ਆ। ਤਾਂ Postmail ਨਾਲ ਜੁੜੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।